ਚੇਅਰਮੈਨ ਕਿਆ ਵਾਹ,
ਬਹੁਤ ਕਮਾਲ ਹੈ, ਕਮਾਲ ਹੈ, ਕਮਾਲ।
Baba ਜੀ, ਮੇਰੇ ਸਾਥੀ ਹੈਗੇ ਨੇ
ਉਹ ਅੱਛਾ, ਵੈਰੀ ਨਾਈਸ।
ਬੋਰਡ ਦੇ ਵਿੱਚ ਇਹ।
ਉਹ ਤੁਸੀਂ ਨੰਬਰਦਾਰ ਦੇ ਮੁੰਡੇ ਹੋ? ਉਹ ਤੇਰਾ ਭਲਾ ਜੀ, ਫਿਰ ਤਾਂ ਆਪਣੇ ਘਰ ਹੀ ਆ ਗਏ। ਵੈਰੀ ਨਾਈਸ, ਮੇਰਾ ਪਰਿਵਾਰ ਹੈ ਜੀ। ਜੇ ਉਹ ਇਕੱਲੇ ਕਮਰੇ ਦੇ ਉੱਤੇ ਘੱਟੋ ਘੱਟ 10 ਲੱਖ ਰੁਪਈਆ ਲੱਗ ਰਹੇ, ਬਿਲਕੁਲ ਦਰਿਆ ਦੇ ਕੰਢੇ ਤੇ ਜੀ।
ਹਾਂਜੀ,
ਇਹਨਾਂ ਦੇ ਮਿਲਣ ਵਾਲੇ ਜਦੋਂ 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 ਤੱਕ ਕਰੇ ਨਾ ਜੀ, ਉਹ ਜਾ ਕੇ ਕਹੇਗਾ ਜੇ ਨਾ ਭੂਲੇਗੀ ਹਮੇਂ ਬਰਸਾਤ ਕੀ ਰਾਤ ਜੀ, ਕਿਹੜਾ ਮੂਲ
Baba ਜੀ, ਗੱਲ ਸੁਣੋ, ਅਸੀਂ ਤੇ ਆਪ ਆਪਣੇ ਸਾਰਾ ਕੁਝ ਲਾਹ ਕੇ ਉੱਤੇ ਕੁਟੀਆ 'ਚ ਬੈਠ ਰਹੇ ਹਾਂ, ਤੇ ਹੁਣ ਤੁਸੀਂ, ਮੈਂ ਤੇ ਕੁਟੀਆ ਬਹੁਤ ਪਸੰਦ ਹੈ ਜਿਹੜੇ ਤੇ ਇਹਨਾਂ ਤੇ ਬੈਠੇ ਨੇ ਹੈਗੇ ਇੱਥੇ।
ਨਾ, ਇਹ ਨਹੀਂ ਗੱਲ ਹੈ। ਮਹਾਰਾਜਾ ਜਨਕ ਨੇ ਆਖਿਆ ਸੀ ਜੀ, ਹਲੋ ਰਾਜ ਨੂੰ ਇਹ ਮਹਾਤਮਾ ਦਾ ਨਾ ਜਿਹੜਾ ਠਾਠਾ ਬਾਗਾ ਹੁੰਦਾ, Sant ਕਹਿੰਦੇ ਹੁੰਦੇ ਸੀਗੇ, ਆਪਣੇ ਆਪ ਨੂੰ ਸੁੱਖਾਂ ਦੇ ਅਧੀਨ ਨਾ ਕਰੋ, ਸੁੱਖਾਂ ਨੂੰ ਆਪਣੇ ਅਧੀਨ ਕਰ ਲਓ, ਸੁੱਖਾਂ ਨੂੰ ਨਾ ਆਪਣੇ ਅਧੀਨ ਕਰ ਲਓ। ਆਹ ਜਿਹੜੀ ਦੁਨੀਆ ਨਾ ਅੱਜ ਕੱਲ੍ਹ ਆਪਣੇ ਬਿਜਲੀ ਨਹੀਂ ਆਈ, ਉਹ ਮਾਰੇ ਗਏ ਜੀ, ਗਰਮੀ ਲੱਗਣ ਲੱਗੀ ਨਾ। ਸੁੱਖਾਂ ਨੂੰ ਆਪਣੇ ਅਧੀਨ ਕਰ ਲਓ, ਆਪ ਸੁੱਖਾਂ ਦੇ ਅਧੀਨ ਨਾ ਹੋਵੋ। ਬਿਜਲੀ ਨਹੀਂ ਆਈ ਤਾਂ ਕੋਈ ਨਹੀਂ, ਪਾਣੀ ਠੰਡਾ ਮਿਲ ਗਿਆ ਤਾਂ ਕੋਈ ਨਹੀਂ, ਤੱਤਾ ਮਿਲ ਗਿਆ ਤਾਂ ਕੋਈ ਨਹੀਂ। ਹੈ ਜੀ, ਉਹ ਜਿਹੜੀ ਦੁਨੀਆ ਨਾ ਆਪਣੇ ਸੁੱਖਾਂ ਦੇ ਅਧੀਨ ਕਰ ਬੈਠੀ, ਇਸ ਕਰਕੇ ਦੁਖੀ ਹੈ। ਜੇ ਰੱਬ ਨੇ ਦਿੱਤਾ ਤਾਂ ਉਹਦਾ ਆਨੰਦ ਲਓ ਜੀ, ਕੁਦਰਤ ਨੂੰ ਵੇਖੋ ਜੀ, ਇਹਦੇ 'ਚ ਬਹੁਤ ਕੁਝ ਹੈ ਜੀ। ਜੇ ਇੰਨਾ ਕੁਝ ਮਿਲਦਾ ਨਾ ਜੀ, I can't explain ਜੀ। ਹਾਏ, ਜਿਹੜਾ ਪਰਮਾਰਥੀ ਬੰਦਾ ਨਾ, ਹੁਣ ਉੱਥੇ ਪ੍ਰਿੰਸੀਪਲ ਬੈਠੇ ਸੀਗੇ ਮੇਰੇ, ਉਹ ਸਕੂਲ ਦਾ ਰਿਜ਼ਲਟ ਬਹੁਤ ਚੰਗਾ ਆਇਆ ਨਾ ਜੀ ਅਕੈਡਮੀ ਦਾ, ਤੇ ਉਹ waheguru ਕਿਰਪਾ ਨਾਲ ਬੈਠੇ ਸੀਗੇ। ਉਹ ਮੈਂ ਉਹਨਾਂ ਨੂੰ ਕਿਹਾ ਸੀ ਕਿ ਵੀ ਹਰ ਬੰਦੇ ਦੇ ਵਿੱਚ ਨਾ, ਹਰ ਬੰਦੇ ਦੇ ਵਿੱਚ ਚੱਲ ਰਹੀ ਸੀ ਗੱਲ, ਦੋਨੋਂ ਮੇਰੇ ਪ੍ਰਿੰਸੀਪਲ ਜੀ ਦੋਨੋਂ ਹਿੰਦੂ ਆਈਡੈਂਟੀਟੀ ਨਾਲ ਸੰਬੰਧ ਰੱਖਦੇ ਨੇ ਜੀ। ਮੈਂ ਤਾਂ ਕਦੇ ਸੋਚਿਆ ਨਹੀਂ ਵੀ ਹਿੰਦੂ Sikh ਵੀ ਕੋਈ ਚੀਜ਼ ਹੈਗੀ। ਮੈਂ ਕਿਹਾ ਮੈਂ ਇਹ ਤਾਂ ਜ਼ਰੂਰ ਸੋਚਿਆ ਵੀ ਹਰ ਬੰਦੇ 'ਚ ਰੂਹ ਹੈ ਜੀ।
ਰੂਹ ਹੈ,
ਕੀ ਹਾਲ ਹੈ? ਹਰ ਬੰਦੇ 'ਚ ਰੂਹ ਹੈ ਜੀ, ਉਹਦੀ ਰੂਹ ਹੈ ਜੀ ਉਸ ਮਾਲਕ ਦੀ ਮਤਲਬ ਅੰਸ਼ ਹੈ ਜੀ।
ਕਿਆ ਬਾਤ, ਕਿਆ ਬਾਤ। ਹਾਂ,
ਹਾਂਜੀ, ਉਹਦੇ ਲਈ ਮਾਲਕ ਦੀ ਅੰਸ਼ ਹੈ ਜੀ। ਸਾਸੀ ਰੂਹ, ਜਦ ਰੂਹ ਦੀ ਗੱਲ ਆ ਗਈ, ਹਰ ਥਾਂ ਤੇ ਰੂਹ ਦੇਖੋ ਜੀ, ਹਰ ਥਾਂ ਤੇ ਆਤਮਾ ਦੇਖੋ ਜੀ। ਅਸੀਂ ਦੇਖਣ ਲੱਗੇ ਜੀ ਸਰੀਰਾਂ ਨੂੰ, ਅਸੀਂ ਪੈ ਗਏ ਜੀ ਕਮਿਊਨਿਟੀਆਂ ਨੂੰ ਜੀ। ਜਿਹੜਾ ਧਰਮ ਹੈ ਤੇ ਉਹਦੀ ਲਿਮਿਟੇਸ਼ਨ ਨਹੀਂ ਹੈਗੀ ਜੀ। ਦਇਆ ਦੀ ਕੀ ਤੁਸੀਂ ਲਿਮਿਟ, ਉਹਨੂੰ ਕੀ ਉਹਦੀ ਲਿਮਿਟੇਸ਼ਨ ਕੀ ਲੱਭੋਗੇ?
ਕੋਈ ਲਿਮਿਟੇਸ਼ਨ ਨਹੀਂ ਹੈਗੀ।
ਹਾਂਜੀ, ਉਹਦੀ ਗੱਲ ਇਹਦੀ ਤਾਂ ਹੈ ਨਹੀਂ ਜੀ। ਉਹ ਕਹਿੰਦਾ ਅਸੀਂ ਧਰਮ ਨੂੰ ਨਾ ਇੱਕ ਮੰਦਰ ਤੇ Gurdwara ਤੱਕ ਸੀਮਿਤ ਨਹੀਂ ਕਰ ਦਿੱਤਾ ਜੀ, ਨਹੀਂ ਉਹ ਧਰਮ ਤਾਂ ਉੱਥੇ ਰਹਿ ਹੀ ਨਹੀਂ ਸਕਦਾ ਜੀ। ਉਨੀ ਚੀਜ਼ ਤਾਂ ਉੱਥੋਂ ਦਾ ਆਵਾਜ਼ ਧਰਮ ਦੀ ਨਿਕਲਣੀ, ਉਹ ਤੋਂ ਧਰਮ ਦੀ ਆਵਾਜ਼, ਉਹਦੇ ਟੀਵੀ ਸੈੱਟ ਦੀ ਜਿਹੜੀ ਗੱਲ ਆ ਨਾ, ਜਿੱਥੋਂ ਪ੍ਰੋਮੋ ਰਿਲੀਜ਼ ਕਰਦਾ ਨੇ, ਉੱਥੋਂ ਦਾ ਸਿਰਫ ਪ੍ਰੋਮੋ ਰਿਲੀਜ਼ ਹੋ ਰਿਹਾ, ਉਹ ਆਵਾਜ਼ ਉੱਥੇ ਨਹੀਂ ਰਹਿਣੀ ਜੀ। ਉਹ ਆਵਾਜ਼ ਤਾਂ ਬੜੀ ਦੂਰ ਦੂਰ ਤੱਕ ਨਹੀਂ ਰਹੀ। ਜਿਹੜੀ ਧਰਮਾਂ ਤੇ ਦੀ ਗੱਲ, ਮੰਦਰਾਂ ਦੀ ਤੇ ਗੁਰਦੁਆਰੇ ਦੀ ਗੱਲ ਨਹੀਂ, ਇੱਥੇ ਦੀ ਆਵਾਜ਼ ਆਪਾਂ ਨਾ ਦੁਨੀਆ ਦੇ ਵਿੱਚ ਫੈਲਾਣੀ ਹੈਗੀ ਹੈ, ਸੰਸਾਰ ਨੂੰ ਆਪਾਂ ਦੱਸਣਾ ਹੈਗਾ। ਮੈਂ ਉਹ ਪਰਸੋਂ ਯੂਪੀ ਹੋ ਰਿਹਾ ਸੀ, ਮੈਂ ਕਿਹਾ ਮੁਸਲਮਾਨ ਵੀ Sikh ਨੇ, ਕਿਹੜੀ ਵੱਡੀ ਗੱਲ ਹੈ। ਮੈਂ ਕਿਹਾ ਮੁਸਲਮਾਨ ਵੀ Sikh ਨੇ। ਤੀਸਰਾ ਹਿੱਸਾ ਜਿਹੜਾ Guru Granth Sahib ਸਾਰਾ ਮੁਸਲਮਾਨਾਂ ਦਾ ਭਰਿਆ ਹੋਇਆ। ਹਾਂਜੀ, ਹਰਿਮੰਦਰ Sahib ਦੀ ਨੀਂਹ ਰੱਖਣ ਵਾਲਾ ਸਾਈਂ ਮੀਆਂ ਮੀਰ ਜਾਤ ਦਾ ਮੁਸਲਮਾਨ ਹੈ ਜੀ। ਪੰਜਵੇਂ ਪਾਤਸ਼ਾਹ ਤੱਤੀਆਂ ਤਵੀਆਂ ਤੇ ਬੈਠੇ ਨੇ, ਹਿੰਦੁਸਤਾਨ ਕਿੱਡਾ ਵੱਡਾ ਜੀ, ਉਹਦੇ ਹਾਅ ਦਾ ਨਾਰਾ ਮਾਰਨ ਵਾਲਾ ਸਾਈਂ ਮੀਆਂ ਮੀਰ ਜਾਤ ਦਾ ਮੁਸਲਮਾਨ ਹੈ ਜੀ। ਹਾਂਜੀ, ਧਰਮ ਸਿਰਫ ਉਹਦਾ ਜੀ ਜਿਹਨੇ ਧਰਮ ਨੂੰ ਰੱਖਿਆ ਜੀ।
ਧਰਮ ਨੂੰ ਰੱਖਿਆ ਜੀ। ਇੱਕ ਬਾਬਾ ਟੋਡਰਮਲ ਨੇ ਰੱਖਿਆ ਜੀ, ਸਾਹਿਬਜ਼ਾਦਿਆਂ ਦਾ ਮਾਤਾ ਗੁਜਰੀ ਦਾ ਸੰਸਕਾਰ ਕੀਤਾ ਜੀ, ਧਰਮ ਨੂੰ ਗਵਾਤਾ ਜੀ। ਸੁੱਚਾ ਨੰਦ ਨੇ ਧਰਮ ਨੂੰ ਗਵਾਤਾ ਜੀ। ਹਾਂਜੀ, ਉਹਨੇ ਗੰਗੂ ਬ੍ਰਾਹਮਣ ਨੇ ਧਰਮ ਗਵਾਤਾ ਜੀ, ਧਰਮ ਨੂੰ ਰੱਖਿਆ ਜੀ। ਭਾਈ ਮੱਤੀ ਦਾਸ ਨੇ ਉਸੇ ਕਮਿਊਨਿਟੀ ਜੋ ਸੀਗਾ ਜੀ, ਸਿਰ ਤੇ ਆਰਾ ਚੱਲ ਗਿਆ ਜੀ, ਉਹਨੇ ਧਰਮ ਨਹੀਂ ਛੱਡਿਆ ਜੀ। ਉਹਦੇ ਭਰਾ ਸੱਤੀ ਦਾਸ ਨੇ ਧਰਮ ਨਹੀਂ ਛੱਡਿਆ ਜੀ। ਹਾਂਜੀ, ਇਹ ਕਮਿਊਨਿਟੀ ਦੀ ਗੱਲ ਨਹੀਂ ਹੈਗੀ ਜੀ, ਧਰਮ ਗਵਾਤਾ ਜੀ, ਧਰਮ ਰੱਖ ਲਿਆ ਜੀ। ਧਰਮ ਉਹਦਾ ਜੀ ਜਿਹਨੇ ਧਰਮ ਨੂੰ ਰੱਖਿਆ ਜੀ। ਹਾਂਜੀ, ਉਹ ਗੁਰੂ ਗੋਬਿੰਦ ਮਹਾਰਾਜ ਨੇ ਔਰੰਗਜ਼ੇਬ ਨੂੰ ਇਹੀ ਆਖਿਆ ਸੀ ਵੀ ਮੁਸਲਮਾਨ ਤਾਂ ਬੜਾ ਬੜਾ ਪਵਿੱਤਰ ਸ਼ਬਦ ਆ, ਮੁਸਲਮਾਨ, ਮੁਸਲਮਾਨ, ਮਸੱਲਾ, ਮਸੱਲਾ ਹੁੰਦਾ ਜਿਹਦੇ ਬੈਠ ਕੇ ਆਪਾਂ ਆਸਣ ਕਹਿੰਦੇ ਨੇ, ਮਸੱਲਾ ਕਹਿੰਦੇ ਨੇ। ਉਹ ਮਸੱਲੇ ਨੂੰ ਅਸੀਂ ਬੜਾ ਪਵਿੱਤਰ ਮੰਨਦੇ ਨੇ ਜੀ, ਆਸਣ ਆਪਾਂ ਪਵਿੱਤਰ ਮੰਨਦੇ ਜਿੱਥੇ ਬੈਠ ਕੇ ਭਜਨ ਕੀਤਾ ਜਾਂਦਾ। ਉਹ ਮਹਾਰਾਜ ਇਹ ਤਾਂ ਬੜਾ ਪਵਿੱਤਰ ਸ਼ਬਦ ਆ, ਪਰ ਤੂੰ ਦੂਜਿਆਂ ਨੂੰ ਮੁਸਲਮਾਨ ਕੀ ਬਣਾਉਣਾ ਹੈ? ਹਾਲੇ ਮਿਸਾਲ ਤੋਂ ਸ਼ਰਮ ਆ ਰਹੀ, ਤੈਨੂੰ ਕਹਿਣ ਲੱਗਾ ਤੂੰ ਤਾਂ ਮੁਸਲਮਾਨ ਸ਼ਬਦ ਨੂੰ ਹੀ ਅਪਵਿੱਤਰ ਕਰਤਾ। ਹਾਂਜੀ, ਆਹ ਗੱਲ ਹੈ ਜੀ। ਅਸੀਂ ਇਹ ਜਿਹੜਾ ਧਰਮ ਬੜੀ ਗਹਿਰਾਈ ਹੈ ਜੀ, ਇਹ ਇੱਕ ਰਿਅਲਾਈਜੇਸ਼ਨ ਹੈ ਜੀ, ਇੱਕ ਫੀਲਿੰਗ ਨੇ ਜੀ। ਹਾਂਜੀ, ਸਮਝ ਨਹੀਂ ਲੱਗੀ? ਜਦੋਂ ਬੰਦਾ ਦੇਖਦਾ ਨਾ, ਉਹ ਫਿਰ ਗੱਲ ਕੁਝ ਜਾਂਦਾ। ਪਰ ਬੁੱਲੇ ਸ਼ਾਹ ਨੇ ਆਪਣੇ ਗੁਰੂ ਨੂੰ ਕਿਹਾ ਸੀ, ਕਹਿੰਦਾ ਤੇਰੀ ਸੂਰਤ, ਕਹਿੰਦਾ ਤੇਰੀ ਸੂਰਤ, ਤੇਰੀ ਸੂਰਤ, ਤੇਰੀ ਸੂਰਤ ਰੱਬ ਦੀ ਹੈ ਸੂਰਤ, ਤੇਰੀ ਸੂਰਤ ਰੱਬ ਦੀ ਹੈ ਸੂਰਤ, ਅਸੀਂ ਰੱਬ ਨੂੰ ਤੱਕ ਕੇ ਕੀ ਲੈਣਾ।
ਓਏ ਹੋਏ ਓਏ ਹੋਏ,
ਹਾਂਜੀ, ਤੇਰੀ ਸੂਰਤ ਰੱਬ ਦੀ ਹੈ ਸੂਰਤ, ਤੇਰੀ ਸੂਰਤ, ਤੇਰੀ ਸੂਰਤ, ਕਹਿੰਦਾ ਰੱਬ ਦੀ ਸੂਰਤ, ਰੱਬ ਦੀ ਹੈ ਸੂਰਤ, ਅਸੀਂ ਰੱਬ ਨੂੰ ਤੱਕ ਕੇ ਕੀ ਲੈਣਾ। ਇਹ ਗੱਲਾਂ ਨੇ ਸੱਜਣਾ ਰਾਜ ਦੀਆਂ, ਅਸੀਂ ਜੱਗ ਨੂੰ ਦੱਸ ਕੇ ਕੀ ਲੈਣਾ।
ਕੀ ਲੈਣਾ? ਓਏ ਹੋਏ, ਕਿਆ
ਹੈ ਉਹ ਇਹ ਸੰਸਾਰ, ਉਹਨੇ ਜਿਹੜੀ ਫਰੀਦ ਦੀ ਗੱਲ ਹੈ ਨਾ, ਉਹ ਜਦੋਂ ਵੀ ਮਾਲਕ ਜਦੋਂ ਵੀ ਆਇਆ ਨਾ, ਉਹ ਬੰਦੇ ਦਾ ਰੂਪ ਧਾਰਨ ਕਰਕੇ ਆਇਆ। ਰਾਮ ਆਏ, ਕ੍ਰਿਸ਼ਨ ਆਏ, ਗੁਰੂ ਨਾਨਕ Sahib ਆਏ, ਉਹ ਬੁੱਤ ਬੰਦੇ ਦਾ ਸੀ ਜੀ। ਦਸਵੇਂ ਪਾਤਸ਼ਾਹ ਬੰਦੇ ਦਾ ਬੁੱਤ ਸੀ ਜੀ। ਹਾਂ, ਉਹ ਕਹਿੰਦਾ ਐਵੇਂ ਨਹੀਂ, ਐਵੇਂ ਨਹੀਂ ਫਰੀਦ ਫਰੀਦ ਪੁਕਾਰ ਪੈ ਗਈ, ਐਵੇਂ ਨਹੀਂ ਕਹਿੰਦਾ ਫਰੀਦ ਫਰੀਦ ਪੁਕਾਰ ਪੈ ਗਈ। ਹਾਂਜੀ, ਫਰੀਦ ਫਰੀਦ ਖੁਦਾ ਖੁਦਾ ਚਿਤਾਰਦਾ। ਕਹਿੰਦਾ ਜਿਹਨੂੰ ਯਾਦ ਕਰੀਏ ਉਹ ਵੀ ਯਾਦ ਕਰਦਾ ਕੌਣ ਸੱਚੇ ਪਰਵਰਦਗਾਰ ਦਾ।
ਬਸ, ਕਿਆ
ਜਿਹਨੂੰ ਯਾਦ ਕਰੀਏ ਉਹ ਵੀ ਯਾਦ ਕਰਦਾ ਕੌਣ ਸੱਚੇ ਪਰਵਰਦਗਾਰ ਦਾ ਹੈ।
ਉਹ ਯਾਰ।
ਜਿਹਨੂੰ ਯਾਦ ਕਰੀਏ ਉਹ ਵੀ ਯਾਦ ਕਰਦਾ ਕੌਣ ਸੱਚੇ ਪਰਵਰਦਗਾਰ ਦਾ। ਕਹਿੰਦਾ ਜੇ ਫਰੀਦ ਨੇ ਰੱਬ ਨੂੰ ਯਾਦ ਕੀਤਾ, ਰੱਬ ਫਰੀਦ ਫਰੀਦ ਪੁਕਾਰਦਾ। ਹਾਂਜੀ, ਕਹਿੰਦਾ ਐ ਦੀਵਾਨਿਆ, ਐ ਦੀਵਾਨਿਆ, ਐ ਦੀਵਾਨਿਆ, ਪਿਆਰੇ ਦੀ ਦੀਦ ਬਦਲੇ ਰੱਬ ਬੰਦਿਆਂ ਦਾ ਰੂਪ ਧਾਰਦਾ। ਆਪਣੇ ਪਿਆਰੇ ਦੀ ਭਾਵਨਾ ਪੂਰੀ ਕਰਨ ਵਾਸਤੇ ਨਾ, ਹੈਲੋ, ਉਹਨੂੰ ਉਸ ਰੂਪ ਵਿੱਚ ਆਉਣਾ ਪਿਆ, ਧਾਰਨਾ ਪਿਆ। ਆਹ ਦੂਜੀ ਤਾਂ ਗੱਲ ਹੀ ਨਹੀਂ ਹੈ ਜੀ, ਉਹਦੀ ਮੌਜ ਹੈ ਜੀ, ਉਹਦਾ ਘੁਮਿਆਰ ਦੀ ਮੌਜ ਹੈ ਜੀ। ਕੋਈ ਭਾਂਡੇ ਬਣਾਤੇ, ਕੋਈ ਛੋਟੇ ਬਣਾਤੇ, ਕੋਈ ਮਿੱਟੀ ਇੱਕ ਸੀਗੀ ਜੀ, ਕੋਈ ਚੱਪੜ ਬਣਾਤੇ, ਚੱਪੜੀ ਬਣਾਤੇ ਜੀ, ਉਹਦੀ ਮੌਜ ਸੀ ਜੀ। ਉਹਦੀ ਮਾਲਕ ਦੀ ਮੌਜ ਹੈ ਜੀ। ਕਿਸੇ ਨੂੰ ਆਪਾਂ ਬੈਠਾਂਗੇ ਜੀ ਕੋਈ।